ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਝਾਮਕੇ ਖੁਰਦ ਆ ਜਾਂਦਾ, ਤਹਿਸੀਲ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸ਼੍ਰੀ ਤਰਨਤਾਰਨ ਸਾਹਿਬ ਆ ਜਾਂਦਾ ਸੱਜਣੋ। ਤੇ ਇਸ ਵੇਲੇ ਤੁਹਾਨੂੰ ਪੰਜ ਐਨੀਮਲ ਵਿਖਾਉਣ ਲੱਗੇ ਆ ਪ੍ਰਤਾਪ ਕੋਲੋਂ। ਝਾਮਕੇ ਖੁਰਦ ਪਿੰਡ ਦੇ ਵਿੱਚ ਇਹ ਪੰਜ ਐਨੀਮਲ ਵਿਕਰੀ ਵਾਲੇ ਆ ਸੱਜਣੋ। ਭਰਾ ਹੋਰਾਂ ਕੋਲੇ ਤੋਕੜਾਂ ਗੱਬਣਾਂ, ਚੈੱਕ ਪਾਸ, ਕੱਲੀਆਂ ਤੋਕੜਾਂ, ਜਾਇਜ਼ ਰੇਟ ਦੇ ਪਸ਼ੂ ਹੁੰਦੇ ਆ। ਅੱਜ ਕੀ ਰੇਟ ਰਹੂਗਾ ਉਹਦਾ ਲੇਖਾ ਜੋਖਾ ਪੁੱਛ ਲੈਨੇ ਆ। ਜਿਹੜੀ ਪਸੰਦ ਆ ਗਈ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਤੁਹਾਡਾ ਧੰਨਵਾਦ, ਜੁੜੇ ਰਹੋ ਐਂਡ ਤੱਕ। ਆਜੋ ਲਈਏ ਡਿਟੇਲ, ਕਿੰਨੇ ਕਿੰਨੇ ਚਿਰ ਦੀਆਂ ਗੱਬਣਾਂ, ਕੀ ਹਿਸਾਬ ਕਿਤਾਬ। ਪ੍ਰਤਾਪ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਹੋਰ ਸੁਣਾ?
ਵਧੀਆ ਜੀ, ਕਿਰਪਾ ਰੰਗ ਲੱਗੇ।
ਚੜ੍ਹਦੀ ਕਲਾ ਨਾ?
ਹਾਂਜੀ ਹਾਂਜੀ।
ਤੇ ਆਪਣਾ ਨਾਂ, ਐਡਰੈਸ?
ਨਾਮ ਆਪਣਾ ਜੀ ਪਿੰਡ ਨਾਮ ਜੀ ਪ੍ਰਤਾਪ ਸਿੰਘ ਸ਼ਾਹ ਤੇ ਪਿੰਡ ਹੈਗਾ ਜੀ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ ਤੇ ਮੋਬਾਈਲ ਨੰਬਰ ਹੈਗਾ ਜੀ 708901127, 708901127।
ਵੈਸੇ ਮੈਂ ਪੁੱਛ ਤਾਂ ਨਹੀਂ ਸਕਦਾ, ਪਰ ਫਿਰ ਵੀ ਮੈਂ ਇੱਕ ਗੱਲ ਕਨਫਰਮ ਕਰਦਾ ਵੀ ਆਪਣੇ ਸ਼ਾਹ ਕਾਹਤੋਂ ਲਾਉਂਦੇ ਬਜ਼ੁਰਗੋ ਮਗਰ?
ਸ਼ਾਹ ਜੀ ਆਪਣੀ ਤੀਜੀ ਪੀੜ੍ਹੀ ਹੈ ਜੀ ਸਾਡੀ, ਚੌਥੀ।
ਅੱਛਾ, ਤੀਜੀ ਪੀੜ੍ਹੀ ਆ ਤੇ ਵੀ ਨਾਂ ਦੇ ਮਗਰ ਸ਼ਾਹ ਲਾਉਂਦੇ ਆ।
ਸ਼ਾਹ ਆਪਣੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ।
ਸ਼ਾਹ ਆਪਣਾ ਤੁਹਾਨੂੰ ਪਤਾ ਵਿਗਾੜ ਤੇ ਲਈਦਾ, ਬਣਾਉਣਾ ਬੜਾ ਔਖਾ, ਬਜ਼ੁਰਗਾਂ ਬਣਾਇਆ, ਚਲੋ ਆਪਾਂ ਵੀ ਅਗਾੜੀ ਬਣਾਇਆ ਹੀ ਆ, ਮਹਾਰਾਜ ਬਣਾਈ ਰੱਖੇ ਹੋਵੇ।
ਅੱਛਾ, ਇਸ ਕਰਕੇ ਸ਼ਾਹ ਵੀ ਤੁਰੇ ਜਾਂਦੇ ਪੈਸਾ ਧੇਲਾ ਫੜ ਲਿਆ ਤੇ ਉਹਦਾ ਬੰਦੇ ਸ਼ਾਹ, ਇਸ ਦਾ ਚੱਕਰ 'ਚ ਹੀ ਆ ਗਿਆ ਹਨਾ ਫਿਰ।
ਹਾਂਜੀ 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 ਹਾਂਜੀ। ਨਹੀਂ, ਕਿਰਪਾ ਜੀ ਮਹਾਰਾਜ ਦੀ ਸ਼ੁਰੂ ਤੋਂ।
ਸ਼ੁਕਰ ਆ।
ਹਾਂਜੀ ਹਾਂਜੀ।
ਤੇ ਪ੍ਰਤਾਪ, ਇਹਦਾ ਕੀ ਹਿਸਾਬ ਆ?
ਇਹ ਬਾਈ ਸੂਈ ਜੇ 2.5 ਮਹੀਨਿਆਂ ਦੀ ਤੇ ਦੁੱਧ ਦੇ ਥੱਲੇ ਹੋਊਗਾ 8 ਲੀਟਰ।
ਠੀਕ ਆ। ਦੁੱਧ 8 ਲੀਟਰ, 2.5 ਮਹੀਨਿਆਂ ਦੀ ਸੂਈ।
ਹਾਂਜੀ, ਸੂਆ ਦੂਜਾ, ਬੱਚਾ ਨਹੀਂ ਹੈਗਾ।
ਠੀਕ ਆ, ਓਕੇ।
ਹਾਂਜੀ,
ਚੋਣ ਚਾਨ ਨੂੰ ਵਧੀਆ ਪਹਾੜੇ ਤੇ ਮਿਲਦੀ।
ਵਧੀਆ ਜੀ, ਇੱਕ ਨੰਬਰ, ਪਹਾੜੇ ਤੇ ਮਿਲਦੀ। ਹਾਂਜੀ ਹਾਂਜੀ।
ਗੱਬਣ ਤਾਂ ਹਜੇ ਹੋਈ ਨਹੀਂ।
ਨਹੀਂ ਜੀ, ਗੱਭਣ ਨਹੀਂ।
ਠੀਕ ਆ, ਕਰ ਦੇ ਤੋਰ ਚੈੱਕ ਇਹਦੀ ਸੱਜਣੋ, ਤੋਰ ਕਰ ਲਓ ਚੈੱਕ। 8 ਦੁੱਧ ਆ। ਇੱਥੇ ਤੁਸੀਂ ਸੋਇਆ ਪਸ਼ੂ ਹੁੰਦਾ ਚੋਲੋ ਕਰ ਲਓ ਜੋ ਮਰਜ਼ੀ, ਕਿਉਂ ਬਈ ਮੁੜ ਕੇ ਨਾ ਲਾਂਭਾ ਦਿਆ ਕਰੋ।
ਨਹੀਂ, ਜਿੱਦਾਂ ਮਰਜ਼ੀ ਤਸੱਲੀ ਕਰਕੇ ਖੜੋ ਜੀ। ਨਹੀਂ ਨਹੀਂ, ਜਿੱਦਾਂ ਮਰਜ਼ੀ ਵੇਖ ਲਓ ਭੈਣ ਭਰਾ।
ਆ ਲੈ ਵੇਖੋ, ਕਿਉਂਕਿ ਰੇਟ ਉਹ ਹੁੰਦੇ ਆ ਜਿਹੜੇ ਮੰਨ ਲਓ ਕਿਤੋਂ ਵੀ ਨਹੀਂ ਲੱਭਦੇ।
ਨਹੀਂ ਜੀ, ਰੇਟ ਤੇ ਹਾਂਜੀ
ਵੇਖੋ, ਪਹਾੜੇ ਤੇ ਮਿਲਦੀ ਆ ਸੱਜਣੋ।
ਹਾਂਜੀ ਬਾਈ, ਪਹਾੜੇ ਤੇ ਜਿੱਦਾਂ ਮਰਜ਼ੀ ਆਪਦਾ ਦੋ ਡੰਗ ਚੋ ਕੇ ਖੜੀ, ਜਿੱਦਾਂ ਮਰਜ਼ੀ ਕਰੇ ਜੀ ਤਸੱਲੀ।
ਆ ਜਿਹਨੇ ਪੈਸੇ ਲਾਉਣੇ ਯਾਰ, ਚਲੋ ਬਾਕੀ ਵਾਹਿਗੁਰੂ ਤੇ ਰੱਖੇ ਭਰੋਸਾ, ਉਤਾਰ ਹੀ ਦਿੰਦਾ।
ਹਾਂਜੀ ਹਾਂਜੀ
ਗੱਲ ਭਰੋਸੇ ਤੇ ਮੁੱਕਣੀ ਆ ਹਨਾ, ਬੰਦੇ ਦੀ ਸਿਆਣਪ ਨਹੀਂ ਕਰਦੀ ਕੁਛ।
ਹਾਂਜੀ। ਔਰ ਨਹੀਂ, ਚਲੋ ਕੋਈ ਗੱਲ ਨਹੀਂ ਜੀ, ਉਹ ਜਿੰਨਾ ਆਪਣਾ ਹੀਲਾ ਵਸੀਲਾ ਆਪਾਂ ਕਰ ਸਕਦੇ ਹਾਂ।
ਤੇ ਇਹਦਾ ਰੇਟ
ਰੇਟ ਭਾਈ ਬਿਲਕੁਲ ਹੀ ਇਹਦਾ ਛੋਟਾ ਜਿਹਾ ਜੀ, ਮੁੱਲ ਕੋਈ ਕਰਾ ਲੇ 55 ਤੇ ਭਾਵੇਂ ਕਰਾ ਲੇ 60, ਹਾਂ ਨਾ 50।
ਜਮਾਂ ਹਾਂ ਨਾ ਪਿਆ, ਉੜਦੀ ਜਾਵੇ, ਮਗਰ ਨਾ ਮੁੜ ਕੇ ਵੇਖੇ।
ਹਾਂਜੀ ਹਾਂਜੀ। ਨਾ ਜੀ।
ਠੀਕ ਆ। ਤੇ ਇਹਦਾ ਸ਼ਾਹ ਜੀ
ਇਹ ਭਾਈ ਪਹਿਲੇ ਸੂਏ ਝੋਟੀ ਜੇ, ਮੂੰਹੋਂ ਚੌਗੀ ਆ।
ਮੂੰਹੋਂ ਚੌਗੀ,
ਤੇ ਇਹ ਕੋਈ ਇਹ ਨਾ ਆਖੇ ਵੀ ਤੋਕੜ ਆ ਜਾਂ ਕਿੱਦਾਂ, ਸੂਈ ਨੂੰ ਇਹਨੂੰ ਹੋਏ ਜੇ 2 ਮਹੀਨੇ ਤੇ ਚੱਡੇ ਦੀ ਜਿਹੜੀ ਧੱਕ ਆ ਉਹ ਗਾਂਹ ਰੱਖਦੀ ਆ।
ਠੀਕ ਆ, ਤੱਕ ਗਾਂ ਰੱਖਦੀ ਦੁੱਧ
ਹਾਂਜੀ, ਦੁੱਧ ਇਹ ਥੱਲੇ 8 ਲੀਟਰ ਜੇ ਤੇ ਮਿਲਦੀ ਇਹ ਵੀ ਭਾੜੇ ਤੇ।
ਮਿਲਦੀ ਇਹ ਵੀ ਪਹਾੜੇ ਤੇ ਆ।
ਹਾਂਜੀ ਹਾਂਜੀ
ਇੱਕ ਸਿੰਗ ਢੇਲਾ, ਇਹ ਚੰਗੀਆਂ ਹੁੰਦੀਆਂ ਕਰਮਾਂ ਵਾਲੀਆਂ ਹਨਾ।
ਹਾਂਜੀ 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 ਹਾਂਜੀ
ਕਈ ਬੰਦੇ ਬੜੇ ਚਾਹਤ ਕੇ ਲੈਂਦੇ ਇਹ ਚੀਜ਼।
ਹਾਂਜੀ। ਹਨਾ
ਅਸੀਂ ਪਹਿਲਾਂ ਡਰਦੇ ਹੁੰਦੇ ਸੀ ਤੇ ਲੈਣੀ ਨਾ, ਵੀ ਕਹਿ ਦੇਣਾ ਯਾਰ ਇਹ ਨਹੀਂ ਲੈਣੀ, ਢਾਕ ਤਲਵਾਰੀ ਆ।
ਦੁੱਧ ਨੂੰ ਬੜੀ ਚੰਗੀ, ਬਾਕੀ ਨਾ ਚਾਰੂ ਬੜੀ ਆ ਜੀ।
ਤੇ ਮਗਰੋਂ ਜੇ ਪ੍ਰਤਾਪ ਦੋ ਕੁ ਲੈ ਕੇ ਪਾਈ ਜਦੋਂ ਵੀਡੀਓ ਤੇ 10-10 ਮਿੰਟ 'ਚ ਹੀ ਵਿਕੀਆਂ।
ਹਾਂਜੀ, ਮੈਂ ਨਾ ਜੀ ਚਾਰੂ ਬਹੁਤ ਹੀ ਜ਼ਿਆਦੀ ਆ,
ਹਾਂ, ਕਈ ਬੰਦੇ ਚੰਗੀ ਮੰਨਦੇ ਇਹਨੂੰ ਵੀ ਘਰੇ ਰੱਖੀ ਮੈਂ।
ਚਾਰੂ ਨਾ ਜਗਮ ਦੀ। ਬਾਕੀ ਸੁਭਾਅ
ਬਾਕੀ ਇੱਕ ਗੱਲ ਹੋਰ, ਇਹਨੂੰ ਨਜ਼ਰ ਵੀ ਨਹੀਂ ਲੱਗਦੀ, ਜਿੱਡਾ ਮਰਜ਼ੀ ਲੇਵਾ ਬੰਨਾ ਜੇ।
ਮੈਂ ਨਾ ਜੀ ਸੁਭਾਅ ਜਿੱਦਾਂ ਮਰਜ਼ੀ ਜੱਫੀਆਂ ਪਾਈ ਜਾਓ।
ਹਾਂ, ਮੂੰਹ ਖੋਲ ਕੇ ਜਿਹੜਾ ਕੋਈ ਮਰਜ਼ੀ ਦੇ ਦੋ।
ਲਓ ਜੀ, ਹਾਂ।
ਨਹੀਂ ਚੰਗੀ, ਚੋਣ ਵੀ ਚੰਗਾ।
ਮੈਂ ਨਾ ਜੀ ਇੱਕ ਨੰਬਰ,
ਲੈ ਚੱਲ ਇਹਨੂੰ।
ਉਹ ਥੋੜੀ ਧੱਕ ਗਾਂ ਵਾ, ਗਾੜ ਭਾਰੀ ਰੱਖਦੀ ਆ।
ਠੀਕ ਆ। ਦੁੱਧ ਇਹਦੇ ਕੋਲੇ ਕਿੰਨਾ ਦੱਸਿਆ ਆਪਾਂ?
ਗਾੜ ਸਾਰੀ। ਹਾਂਜੀ, ਦੁੱਧ 8 ਲੀਟਰ ਹੈ ਜੀ ਭਾਈ।
ਦੁੱਧ 8 ਲੀਟਰ ਦੁੱਧ ਆ, ਪਹਿਲਾ ਸੂਆ ਸੂਈ ਆ, ਮੂੰਹ ਚਾਰ ਦੰਦ।
ਹਾਂਜੀ, ਪਹਿਲਾ ਸੂਆ। ਹਾਂਜੀ, ਚਾਰ ਦੰਦ।
ਚਲੋ ਕਰਮਾਂ ਵਾਲੀ ਗਾਂ ਨੂੰ ਕਿਸੇ ਨੂੰ ਵਾਧੇ ਵਾਲੀ ਬਣੇ।
ਹਾਂਜੀ,
ਇਹਦਾ
ਇਹਦਾ ਵੀ ਜੀ ਮੁੱਲ ਭਾਵੇਂ 55 ਕੋ 60 ਕਰਾ ਲੇ, ਇਹ ਵੀ ਹਾਂ ਨਾ 50 ਜਾਣ ਦਿਓ।
ਆ 50-50 ਹੀ ਜਾਣਾ, ਲੱਖ ਇਕੱਠਾ ਕਰ ਲਿਆ ਹਾਂ ਦੋ ਮਹੀਨਿਆਂ 'ਚ।
ਹਾਂਜੀ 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 ਹਾਂਜੀ।
ਠੀਕ ਆ। ਇਹਦਾ ਗੱਭਣ ਹੋਊਗੀ।
ਇਹ ਭਾਜੀ ਗੱਭਣ ਆ ਜੀ, ਇਹ ਸਾਢੇ ਚੌਵਾਂ ਚੌਵਾਂ ਮਹੀਨਿਆਂ ਦੀ ਗੱਭਣ ਆ।
ਠੀਕ ਆ, ਚੈੱਕ ਪਾਸ ਆ, 4 ਮਹੀਨਿਆਂ ਦੀ ਲਾ ਲਈਏ।
ਚੈੱਕ ਪਾ ਜੇ ਦੁੱਧ। ਹਾਂਜੀ, ਚੌਂ ਦੀ ਲਾ ਲੇ ਬਾਈ।
4 ਮਹੀਨਿਆਂ ਦੀ ਗੱਭਣ, ਚੈੱਕ ਪਾਸ, ਦੁੱਧ ਹੈਗਾ।
ਹਾਂ, ਦੁੱਧ ਬਾਈ ਉਹਨਾਂ ਦੇ ਕਹਿਣ ਸਵੇਰੇ ਮਾਲ ਆਇਆ ਏ, ਉਹਨਾਂ ਦੇ ਕਹਿਣ ਮੁਤਾਬਕ 7 ਲੀਟਰ ਆ ਤੇ ਕੋਈ 6 ਕਰਕੇ ਗਰੰਟੀ, 6 ਦੀ ਗਰੰਟੀ ਆਪਾਂ ਦੇਵਾਂਗੇ।
ਠੀਕ ਹੈ, 6 ਲੀਟਰ ਮੰਨ ਲਵੇ।
6 ਮੰਨ ਕੇ ਕੋਈ ਸੌਦਾ ਕਰ ਲੇ, ਬਾਕੀ ਕੋਈ ਆਪਦੀ ਭਾਵੇਂ ਦੋ ਡੰਗ ਚੋ ਕੇ ਕਰੇ।
ਠੀਕ, 4 ਮਹੀਨਿਆਂ ਦੀ ਗੱਭਣ ਆ, 6 ਦੁੱਧ ਆ।
ਹਾਂਜੀ, ਤੇ ਬਾਕੀ ਮਹੀਂ ਵੱਡੀ ਜੇ, ਥੋੜਾ ਜਿਹਾ ਨਾ ਮਾਲ ਨਵਾਂ ਤੇ ਆ ਕੇ ਨਾ ਚਾਰ ਚੂਰ ਨਹੀਂ ਖਾਂਦਾ, ਸ਼ਟਾਲਾ ਸ਼ਟੂਲਾ ਖਾਂਦੇ ਆ।
ਹਾਂ, ਤੁਹਾਡੇ ਤੂੜੀ ਪੱਠਾ ਤੁਸੀਂ ਚਾਰ ਵੱਧ ਪਾਉਣੇ ਆ।
ਹਾਂਜੀ ਹਾਂਜੀ
ਚੱਲ ਕਰਾ, ਬੋਡੀ ਸਟਰਕਚਰ ਮੈਂਹ ਦਾ ਚੰਗਾ ਹੀ।
ਹਾਂਜੀ, ਬਹੁਤ ਵਧੀਆ ਜੀ।
ਹਾਂ, ਸੱਜਰ ਮੈਂਹ ਚੰਗਾ ਦੁੱਧ ਦਿੰਦੀ ਹੋਊ,
ਹਾਂਜੀ, ਸੱਜਰ ਵਾਂਗੇ ਭਰਿਆ ਜੀ 13-14 ਲੀਟਰ।
ਦੇਣਾ ਵੀ ਚਾਹੀਦਾ ਯਾਰ, ਕੱਦ ਕੁੱਦ ਵਾਲੀ ਆ।
ਹਾਂਜੀ,
ਲਓ ਵੀ ਸੱਜਣੋ, ਕਰ ਲਓ ਚੈੱਕ ਮੇਰੇ ਭਰਾ। 3 ਨੰਬਰ ਤੇ 4 ਮਹੀਨਿਆਂ ਦੀ ਗੱਭਣ, ਚੈੱਕ ਪਾਸ, 6 ਦੁੱਧ ਮੰਨ ਕੇ ਵੀਰ ਕਹਿੰਦਾ ਤੁਸੀਂ ਸੌਦਾ ਕਰਕੇ ਆਪਦੀ ਚੋਲੋ ਭਾਵੇਂ ਚਾਰ ਡੰਗ, ਤਸੱਲੀ ਹੋ ਜੇ ਤਾਂ ਲੈ ਜਿਓ। ਤੇ ਬੱਚਾ ਇਹਦਾ ਹੈ ਨਹੀਂ।
ਨਹੀਂ ਜੀ, ਬੱਚਾ ਨਹੀਂ ਹੈ, ਮਿਲਦੀ ਭਾੜੇ ਤੇ ਜੀ।
ਓਕੇ, ਮਿਲਣ ਪਹਾੜੇ ਤੇ ਲਾ ਲੈਣਾ, ਪਤਾ ਨਹੀਂ ਕੀ ਕਰਦਾ ਤੂੰ, ਮਿਲਣ ਵਾਹਵਾ ਪਹਾੜੇ ਤੇ ਲਾ ਲੈਣਾ
ਹਾਂਜੀ, ਉਹ ਲੱਗ ਜਾਂਦਾ ਜੀ ਡੰਗਰ
ਨਾ, ਟੱਕਰਾਂ ਮਾਰਨ ਨੂੰ ਤਗੜਾ ਹਨਾ, ਵੀ ਸਿਰ ਫਸਾਉਣ ਨੂੰ ਤਗੜਾ
ਨਹੀਂ ਕੋਈ ਨਹੀਂ, ਬੰਦਾ ਲੱਗ ਜਾਂਦਾ, ਬੰਦਾ ਲੱਗ ਜਾਂਦਾ ਕੰਮ ਕਰਨ।
ਅਸੀਂ ਛੇਤੀ ਗਿਆ ਟੀਕਾ ਲਾਉਂਦੇ, ਅਸੀਂ ਟੀਕਾ ਲਾਉਂਦੇ ਛੇਤੀ।
ਹੈ।
ਨਹੀਂ, ਜੇ ਪ੍ਰੇਮ ਨਾਲ ਰੱਖੀਏ ਤੇ ਭਾਵੇਂ ਬੰਦਾ ਵੀ ਨਿਕੰਮਾ, ਉਹ ਤੋਂ ਵੀ ਕੰਮ ਲੈ ਲਈਦਾ।
ਅੱਛਾ, ਲੈ ਲਈਦਾ, ਲੈ ਲਈਦਾ, ਸਿਆਣੀ ਗੱਲ ਆ ਇਹ ਜਾਨਵਰ ਨੂੰ ਪਿਆਰ ਨਾਲ ਹਨਾ।
ਹਾਂਜੀ ਹਾਂਜੀ। ਨਹੀਂ ਜੀ, ਆਵੇ ਕੋਈ ਗੱਲ ਨਹੀਂ ਜੀ।
ਤੇ ਕਿਵੇਂ ਹਿਸਾਬ ਕਿਤਾਬ ਇਹਦਾ ਰੇਟ ਦਾ?
ਇਹਦਾ ਵੀ ਛੋਟਾ ਹੀ ਹੈ ਜੀ ਭਾਅ। ਇਹਦਾ ਮੁੱਲ ਭਾਵੇਂ ਕੋਈ 65 ਕਰਾ ਲੇ ਤੇ ਭਾਵੇਂ ਕਰਾ ਲੇ 60, ਦੋ ਛੱਡ ਦਿਆਂਗੇ 60 ਚ, 58,000 ਦੀ ਪੂਰੇ।
ਪੂਰੇ 58,000, ਦੋ ਘੱਟ 60 ਦੀ।
ਹਾਂਜੀ ਹਾਂਜੀ
ਨਹੀਂ ਠੀਕ ਆ ਸ਼ਾਹ, ਤੇ ਅੱਗੇ ਆ ਗਈ ਆ ਵੀ ਪਹਿਲਾਂ ਨਹੀਂ ਲੱਗਦੀ ਆ।
ਹਾਂਜੀ। ਹਾਂਜੀ, ਪਹਿਲਣ ਹੈ ਜੀ।
ਇਹ ਪਹਿਲਾਂ।
ਇਹਦਾ ਗੱਬਣ ਗੁੱਬਣ ਵੀ ਆ?
ਨਹੀਂ ਜੀ, ਇਹ ਵੀ ਸੂਈ ਜੇ 2.5 ਮਹੀਨਿਆਂ ਦੀ ਤੇ ਮੂੰਹੋਂ ਛਿੱਗੀ।
ਠੀਕ ਆ। 2.5 ਮਹੀਨਿਆਂ ਦੀ ਸੂਈ, ਸੂਆ ਪਹਿਲਾ ਤੇ ਛਿੱਗੀ।
ਹਾਂਜੀ, ਮੂੰਹੋਂ ਛੇ ਦਾ।
ਤੇ ਬਾਕੀ ਫਿਰ ਅੱਜ ਉਹ ਗੱਲ ਆਪਾਂ ਦੱਸੀ ਨਹੀਂ ਵੀ ਨਵਾਤੇ ਪਸ਼ੂ, ਹਨਾ?
ਹਾਂਜੀ ਹਾਂਜੀ, ਅੱਜ ਫਿਰ ਤੁਸੀਂ ਨੇ ਸਹੁੰ ਦੇ ਸਹੁੰ ਤੋੜਤੀ ਅੱਜ ਫਿਰ।
ਅੱਛਾ, ਸਟਾਰਟਿੰਗ 'ਚ ਦੱਸਣੀ ਚਾਹੀਦੀ ਸੀ ਵੀ ਅੱਜ ਪਸ਼ੂ ਕਹਿੰਦਾ ਪ੍ਰਤਾਪ ਵੀ ਮੈਂ ਨਵਾ ਤੇ ਆ, ਕਹਿੰਦਾ ਅੱਜ ਰੀਝ ਪੂਰੀ ਕੀਤੀ ਆ।
ਹਾਂਜੀ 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 ਹਾਂਜੀ
ਚਲੋ
ਹਾਂਜੀ, ਅੱਜ ਨਵਾਏ ਆ। ਹੁਣ ਭੈਣ ਭਰਾਵਾਂ ਗਾੜੀ ਇਹ ਬੇਨਤੀ ਆ, ਕੋਈ ਸੌਦਾ ਹੈ ਤਾਂ ਕੋਈ 1500 ਵੱਧ ਹੀ ਦਿਓ ਫੇਰ ਗੱਲ ਹੈ ਕਿ ਨਹੀਂ?
ਵੱਧ ਦਿਆ ਜੋ, ਨਵਾਈਆਂ ਵੀ ਆ, ਤੇਲ ਤੂਲ ਵੀ ਲਾਏ ਆ।
ਹਾਂਜੀ ਹਾਂਜੀ।
ਚੱਲ ਤੋਰ ਕਰਾ ਦਈਏ ਚੈੱਕ ਇਹਦੀ ਵੀ। ਇਹਦੇ ਕੋਲੇ ਦੁੱਧ ਸ਼ਾਹ ਕਿੰਨਾ?
ਦੁੱਧ ਭਾਜੀ ਇਹ ਥੱਲੇ ਵੀ 8 ਲੀਟਰ ਆ।
8 ਲੀਟਰ ਦੁੱਧ, ਸੂਆ ਪਹਿਲਾ, ਮੂੰਹ 6 ਦੰਦ ਦਾ ਸੱਜਣੋ, ਤੇ 2.5 ਮਹੀਨਿਆਂ ਦੀ ਸੂਈ, ਬੱਚਾ ਇਹਦਾ ਵੀ ਹੈ ਨਹੀਂ।
ਬੱਚਾ ਨਹੀਂ ਹੈਗਾ ਜੀ।
ਮਿਲਦੀ ਪਹਾੜੇ ਤੇ ਫਿਰ ਇਹ ਵੀ।
ਹਾਂਜੀ, ਭਾੜੇ ਤੇ।
ਠੀਕ ਠੀਕ। ਲਓ ਵੀ ਸੱਜਣੋ, ਵੇਖੋ ਹੈ ਨਾ ਕੋਈ ਚੀਜ਼ ਚੰਗੀ ਆ ਹੈ।
ਬਹੁਤ ਖਰੀ ਹੈ ਜੀ ਝੋਟੀ, ਠੀਕ, ਬਹੁਤ ਖਰੀ ਝੋਟੀ।
ਇਹਦੀ ਚੰਗੀ ਸੇਵਾ ਕਰ ਲਈ ਨਾ ਤੇ ਇਹਨੇ ਦੁੱਧ ਕਰਮ ਵਾਲੀ ਨੇ ਦੇਈ ਜਾਣਾ ਸੋਹਣਾ, ਹਨਾ?
ਹਾਂਜੀ, ਦੇਈ ਜਾਣੀ ਆ ਦੇ। ਹਾਂਜੀ ਹਾਂਜੀ, ਬਹੁਤ ਚੰਗੀ
ਇਹਨੂੰ ਰਾਸ਼ਨ ਪੈ ਜੇ ਤੇ ਗਰਮੀ ਗਰਮੀ ਲੱਸੀ ਬਣਾਈ ਜਾਊ।
ਥਣ ਚੱਡੇ ਦੀ ਬਹੁਤ ਜ਼ਿਆਦਾ ਖਰੀ ਆ
ਹਾਂ, ਵੇਖੋ ਸੱਜਣੋ, ਕਰ ਲਓ ਤੋਰ ਚੈੱਕ। ਹੀਰੇ ਪ੍ਰਤਾਪ ਕਿੱਥੇ ਲੱਭਦੇ ਆ?
ਬਾਈ। ਬਾਈ ਬਾਈ ਬਕ ਮੋਲ ਆਪਣਾ ਨਿੱਕਾ ਹੁੰਦਾ ਥੋੜਾ ਜਿਹਾ ਨਾ, ਭੈਣਾਂ ਭਰਾਵਾਂ ਤੋਂ ਗਲਤੀ ਮੰਨਦੇ ਆ, ਆਪਦਾ ਛੇਤੀ ਆਏ ਨਾ। ਕੰਮ ਹੀ ਤਿੰਨ ਕੁ ਕਣਕ ਵੱਢੀ, ਤੂੜੀ ਬਣਾਈ ਤੇ ਇੱਕ ਆਪਾਂ ਇਹਨਾਂ ਚਾਰ ਪਾਇਆ ਸੀ ਮੱਕੀ ਦਾ।
ਚਾਰ ਮੱਕੀ ਬੀਜੀ
ਹੁਣ ਆਪ ਆਪਾਂ ਖਾਣਾ, ਇਹਨਾਂ ਦਾ ਸਾਲ ਦਾ ਰਾਸ਼ਨ ਬਣਾਇਆ।
ਬਣਾ। ਇਹ ਕਿੰਨੇ ਦੀ ਜੀ?
ਇਹ ਵੀ ਬਾਈ ਜੈਸ ਨੂੰ ਹੀ ਮੁੱਲ 55 60, ਹਾਂ ਨਾ 50।
ਹਾਂ ਨਾ ਪਿਆ, ਲੁੱਟ ਲਓ ਮੇਲਾ ਤੇ ਕਰ ਦਿਓ ਵਿਹਲਾ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਕਿਵੇਂ ਆ?
ਇਹਦਾ ਬਾਈ ਸੂਆ ਇਹਦਾ ਵੀ ਝੋਟੀ ਦਾ ਪਹਿਲਾ ਵਾ।
ਅੱਛਾ, ਪੱਕ ਕੇ ਬਣੀ।
ਇਹ ਥੋੜੀ ਜੀ ਨਾ ਬੰਦਿਆਂ ਪੱਕ ਕੇ ਬਣੀ ਆ ਤੇ ਇੱਕ ਬੰਦਿਆਂ ਦੀ ਸਾਂਭ ਨਹੀਂ ਹੈਗੀ।
ਠੀਕ ਆ,
ਇੱਕ ਥੋੜਾ ਜਿਹਾ ਇਹਨੇ ਘਰ ਦਾ ਕੀਤਾ ਆ ਗਿਆ, ਉਹਦਾ ਮਿਲ ਪਈ ਪਹਾੜੇ ਤੇ।
ਠੀਕ ਆ,
ਧਾਰ ਹੀ ਦਈ ਦੀ ਮਾੜੀ ਜੀ ਤੇ ਉਸੇ ਵੇਲੇ ਪਸੰਦ ਆਉਂਦੀ।
ਠੀਕ ਆ।
ਦੁੱਧ 7 ਲੀਟਰ ਹੋਊਗਾ ਲੋਹੇ ਵਰਗਾ ਇੱਥੇ।
7 ਲੀਟਰ। ਗਾਂ ਬਣੀ ਬੁਣੀ?
ਨਹੀਂ, ਬਣੀ ਨਹੀਂ ਜੀ, ਸੂਈ ਨੂੰ ਕੋਈ ਹੋਏ ਜੇ 3 ਕੁ ਮਹੀਨੇ।
ਥੱਲਿਓਂ ਹਰੀ ਆ।
ਹਾਂਜੀ ਹਾਂਜੀ।
ਕੱਢ ਖਾਂ ਬਾਹਰ।
ਇਹ ਆ ਵੀ ਚਲੋ ਵੰਡ ਵੰਡ ਪਾਇਆ ਡੰਗਰ ਬੋਲ ਪੈਂਦਾ, ਬਣ ਜਾਵੇਗੀ ਗਾਂ।
ਬਾਣੀ ਜਾਣੀਆਂ, ਸਾਂਭ ਲਈਏ, ਕਿੱਥੇ ਮੁੜ ਕੇ ਲੱਭਣੀਆਂ ਇਹ।
ਹਾਂਜੀ ਹਾਂਜੀ
ਪਸ਼ੂ ਤਾਂ ਫੀਮ ਬਣ ਗਏ ਆ।
ਹਾਂਜੀ। ਆਇਆ ਮਤ ਪਾਣੀ।
ਲਓ ਵੀ ਸੱਜਣੋ, 7 ਲੀਟਰ ਦੁੱਧ ਆ।
ਹਾਂਜੀ ਬਈ, 7 ਲੀਟਰ ਤੇ 3 ਮਹੀਨਿਆਂ ਦੀ ਸੂਈ।
ਮਾਲਕ ਦੀ ਕਿਰਪਾ ਨਾਲ ਜਿਹੜਾ ਖਰਦਾ ਉਹ ਆਂਦਾ ਬਣ ਜਾਂਦੀ ਹੈ, ਬਣ ਬਣ ਨਹੀਂ ਜਾਂਦੀ।
ਨਹੀਂ, ਸ਼ੁਕਰ ਆ, ਸ਼ੁਕਰ ਆ। ਕਿਤੇ ਤਿਆਰ ਹੋਈਆਂ ਫੇਰ ਆ ਜਾਣਗੀਆਂ,
ਚਲੋ ਜੀ, ਇਦਾਂ ਹੀ ਆ ਕੋਈ।
ਤੇ ਜਿਹੜੀਆਂ ਉਧਰ ਲੰਘ ਗਈਆਂ ਗਾਂਹ ਨੂੰ, ਉਹ ਨਹੀਂ ਨਾ ਮੁੜਨੀਆਂ।
ਕੋਈ ਵੀ ਸੇਵਾ ਮਹਾਰਾਜ ਕਿਸੇ ਕਿਸੇ ਨੂੰ ਦਿੰਦਾ, ਦੁੱਧ ਪਿਆਉਂਦਾ ਹੀ ਹੈ ਕਿ ਨਹੀਂ ਗੱਲ?
ਕਿਸੇ ਕਿਸੇ ਨੂੰ
ਦੁੱਧ ਪਿਆਉਂਦਾ।
ਕਿੰਨੇ ਬੰਦੇ ਜਾਨ ਬਚਾ ਬਚਾ ਕੇ ਇਹਨਾਂ ਦੀ ਸੇਵਾ ਲਈ ਜਾਂਦੇ, ਕਰਮਾਂ ਵਾਲੀਆਂ ਦੀ
ਹਾਂਜੀ ਹਾਂਜੀ।
ਸੇਵਾ ਹੀ ਹੈ ਨਾ ਜਿਹੜਾ ਕਰਨਾ।
ਸੇਵਾ। ਸੇਵਾ ਕੱਲਾ ਲਾਭ ਨਾ ਸੋਚੇ, ਥੋੜਾ ਬਹੁਤਾ ਭਲਾ ਵੀ ਕਰਦੇ ਰਹਿਣਾ ਚਾਹੀਦਾ।
ਨਹੀਂ ਜੀ, ਆਪਾਂ ਦੀ ਸੇਵਾ ਹੀ ਕਰਨੀ।
ਹਾਂ,
ਨਾਲੇ ਇਹ ਕੀ ਖਾਣੀਆਂ ਵਿਚਾਰੀਆਂ, ਆਪਣਾ ਹੀ ਖਾਣੀਆਂ।
ਇਹ ਆਪਦੇ ਮੁਕੱਦਰ ਖਾਂਦੀਆਂ।
ਹੁਣ ਤੀਜਾ ਫਸਲ ਜਿਹੜੀ ਮਕਈ ਉਹ ਮੁਫਤ ਹੀ ਆ ਆਪਾਂ ਨੂੰ।
ਬਿਲਕੁਲ 100 ਦੀ 100।
ਆਹ ਲਓ ਜੀ, ਇਹਨਾਂ ਦੇ ਸਿਰ ਤੇ ਹੀ ਆਈ ਸਰ।
ਇਹ ਕਿੰਨੇ ਦੀ?
ਇਹਦਾ ਵੀ ਉਹੋ ਹੀ ਹੈ ਜੀ।
50,000 ਹੀ?
ਹਾਂਜੀ।
ਕਿੰਨੀਆਂ ਕਹਿ ਦਿੱਤੀਆਂ? 50 50 ਦੀਆਂ ਚਾਰ।
ਚਾਰ ਚਾਰ ਚਾਰ, ਹਾਂਜੀ। ਜੇ ਚਵੇਂ ਲਊ ਤੇ 5000 ਛੱਡ ਦਾਂਗੇ,
ਅੱਛਾ,
ਲੈ।
ਤੇ ਜੇ ਦੋ ਲਊ ਤੇ 100 ਕਿਲੋਮੀਟਰ ਤੱਕ ਪਹੁੰਚ ਫ੍ਰੀ।
ਅੱਜ ਲਿਖ ਦਈਏ ਫਿਰ ਨਵਾਈਆਂ ਨੂੰ ਆਪ ਵੀ ਨਹਾਤਾ ਹਨਾ, ਆਪ ਵੀ ਨਹਾਤਾ।
ਮੈਂ ਨਾ ਲਿਖ ਦਊ। ਹਾਂਜੀ ਹਾਂਜੀ ਹਾਂਜੀ।
100 ਕਿਲੋਮੀਟਰ ਤੱਕ ਅੱਜ ਚੱਲਣ ਦੇ ਪਹੁੰਚ
ਪਹਿਲੋਂ ਤੇ ਇਹਨਾਂ ਨਹਾਉਣ
100
ਫਰੀ।
ਦੇ ਪੈਸੇ,
ਕਿਲੋਮੀਟਰ ਤੱਕ ਪਹੁੰਚ ਫ੍ਰੀ, ਤੇ ਜੇ ਚਵੇਂ ਲਊ ਕੋਈ ਤੇ 5000 ਛੋੜ।
ਪਹਿਲੋਂ ਮੈਂ ਬਾਈ ਇਹਨਾਂ ਨਹਾਉਣ ਦੇ ਪੈਸੇ ਚਾਹੀਦੇ ਤੇ ਮੁੜ ਕੇ ਦੂਜੇ ਬੰਨੇ ਕਰਤਾ ਹੁਣ ਕੰਮ।
ਵੇਲ ਹਨਾ।
ਇਹ ਜੱਟ ਦਲੇਰ ਹੋ ਗਿਆ,
ਲੋ ਵੀ ਸੱਜਣੋ, ਵਾਕਈ ਕਈ ਵਾਰੀ ਹੋ ਜਾਂਦਾ,
ਜੱਟ ਦਲੇਰ ਹੋ
ਹੋ ਜਾਂਦਾ, ਨਹਾਤਾ ਹੀ ਨਾ,
ਗਿਆ। ਨਾਟਾ ਕਰਕੇ ਮੈਲ ਮੂਲ ਲੱਥੀ ਆ।
ਹਾਂ ਤਾਂ ਕਰਕੇ। ਠੀਕ ਆ ਪ੍ਰਤਾਪ ਸ਼ਾਹ, ਮਹਾਰਾਜ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਹਨਾ ਸਾਰੇ ਭੈਣਾਂ ਭਰਾਵਾਂ ਨੂੰ।
ਠੀਕ ਹੈ।
ਸਤਿ ਸ੍ਰੀ ਅਕਾਲ ਜੀ।